ਜਾਨਵਰ ਜੇ ਨਾ ਆਇਆ, ਰਿਜ਼ਲਟ ਨਾ ਆਇਆ, ਆਪਾਂ ਬੈਠੇ ਹਾਂ। ਠੀਕ ਆ। ਤੇ ਬਾਕੀ ਬਾਈ ਆਪਣਾ ਜਿਹੜਾ ਮੇਨ ਉਸਤਾਦ ਬਾਈ ਪੰਮਾ ਜੀ, ਉਹਦੇ ਕੋਲੇ ਵੀ ਸਪੈਸ਼ਲ ਗਏ ਸੀ। ਤੇ ਮੇਨ ਗਾਰੰਟੀ ਕੀ ਦਿੱਤੀ?
ਮੇਨ ਗਾਰੰਟੀ ਇਹਦੇ ਮਾਂ ਦੀ ਔਰ ਬਾਪ ਦੀ।
ਹਾਂ।
ਮੇਨ ਵੀ ਇਹਦੀ ਜਿਹੜੀ ਬਲੱਡ ਲਾਈਨ ਆ, ਇਹ ਪੁਰਾਣੀ ਯਾਨੀ
ਦੀ ਜਾਨਵਰ ਚ, ਚਾਹੇ ਤਾਂ ਬਈ ਬਾਹਰੋਂ ਖਰੀਦਿਆ ਹੋਵੇ, ਬਾਹਰੋਂ ਕ੍ਰਾਸ ਹੋਵੇ ਜਾਂ ਬੱਚਾ ਗਾਂਹ ਜਾ ਕੇ ਤਿਆਰ ਨਾ ਹੋਵੇ, ਆਪਣਾ ਜਿੰਨੇ ਦਾ ਲੈ ਕੇ ਗਏ ਹੋ, ਓਨੇ ਦਾ ਪੁੱਠਾ ਜੀ।
ਜੀ।
ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਕੋਲੇ ਸੂਬੇਦਾਰ ਸਾਹਿਬ ਆਏ ਨੇ, ਜਿਨ੍ਹਾਂ ਨੇ ਬਘਿਆੜ ਬੱਚਾ ਬੁੱਕ ਕੀਤਾ ਸੀ ਨਾਗ ਦਾ, ਠੀਕ ਆ। ਤੇ ਥੋੜੀ ਜਿਹੀ ਗੱਲਬਾਤ ਕਰਾਉਣੀ ਆ ਬਾਈ ਨਾਲ। ਤੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਕਿਵੇਂ ਲੱਗਿਆ ਬੱਚਾ ਜੀ ਪਹਿਲਾਂ ਤਾਂ?
ਵਧੀਆ ਜੀ, ਵਧੀਆ, ਬੱਚਾ ਵਧੀਆ।
ਤੇ ਬਾਕੀ ਜਾਨਵਰ?
ਬਾਕੀ ਠੀਕ ਹੈ ਜੀ, ਜਾਨਵਰ ਵਧੀਆ ਨੇ ਸਾਰੇ।
ਤੇ ਬਾਈ ਕੋਲੇ ਪਹਿਲਾਂ ਵੀ ਬੱਕਰੀਆਂ ਨੇ। ਬਾਈ, ਕਿੰਨੇ ਚਿਰ ਤੋਂ ਕੰਮ ਨੇ ਪਹਿਲਾਂ ਆਪਣਾ ਪੁਰਾਣਾ?
ਮੈਂ ਜੀ ਆਪਣੇ 2023 ਦੇ ਅਗਸਤ ਦੇ ਵਿੱਚ ਸ਼ੁਰੂ ਕੀਤਾ ਜੀ।
2023 ਦੇ ਅਗਸਤ 'ਚ। ਵੀ ਪਹਿਲਾਂ ਵੀ ਬਾਈ ਕੋਲੇ ਬੱਕਰੀਆਂ ਨੇ। ਬਾਈ, ਕਈ ਬੰਦੇ ਕੀ ਕਹਿੰਦੇ ਆ, ਆਪਾਂ ਹੁਣ ਮੇਰੇ ਤਾਂ ਹੱਥ ਵੀ ਵੀਡੀਓ ਬਣਾ ਲਈ ਕਹਿ ਕੇ ਨੰਬਰ ਵੀ ਤੁਹਾਡਾ ਅੱਗੇ ਲਾਤਾ। ਹੁਣ ਤੁਹਾਨੂੰ ਤਸੱਲੀਆਂ ਕੀ ਕੀ ਦਿੱਤੀਆਂ ਨੇ ਬੱਚੇ ਦੀਆਂ? ਜਿਹੜੀਆਂ ਮੇਨ ਗਾਰੰਟੀ ਕੀ ਦਿੱਤੀ?
ਮੇਨ ਗਾਰੰਟੀ ਇਹਦੇ ਮਾਂ ਦੀ ਔਰ ਬਾਪ ਦੀ।
ਹਾਂ।
ਮੇਨ ਵੀ ਇਹਦੀ ਜਿਹੜੀ ਬਲੱਡ ਲਾਈਨ ਆ, ਇਹ ਪੁਰਾਣੀ ਯਾਨੀ ਮਤਲਬ ਹਾਂਜੀ, ਤੁਰੀ ਆਉਂਦੀ।
ਪੁਰਾਣੀ ਤੁਰੀ ਆਉਂਦੀ। ਪੁਰਾਣੀ ਤੁਰੀ ਆਉਂਦੀ ਹੈ।
ਹਾਂਜੀ।
ਬਾਕੀ ਦੋ ਨੰਬਰ ਤੇ ਇੱਕ ਬਾਈ ਹਰ ਇੱਕ ਨੂੰ ਕਹਿਣਾ ਹੁੰਦਾ, ਵੀਡੀਓ 'ਚ ਵੀ ਕਹਿਣਾ ਗਾ ਮੈਂ, ਆਪਣੇ ਕੋਲ ਲੋਕਾਂ ਵਾਲਾ ਕੰਮ ਹੈ ਨਹੀਂ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ, ਅਗਲਾ ਸਾਂਭ ਕੇ ਰੱਖ ਲੇ, ਕੱਲ ਨੂੰ ਕੋਈ 19 21 ਹੁੰਦੀ ਹੈ ਜਾਨਵਰ 'ਚ, ਚਾਹੇ ਤਾਂ ਬਈ ਬਾਹਰੋਂ ਖਰੀਦਿਆ ਹੋਵੇ, ਬਾਹਰੋਂ ਕ੍ਰਾਸ ਹੋਵੇ ਜਾਂ ਬੱਚਾ ਗਾਂਹ ਜਾ ਕੇ ਤਿਆਰ ਨਾ ਹੋਵੇ, ਆਪਣਾ ਜਿੰਨੇ ਦਾ ਲੈ ਕੇ ਗਏ ਹੋ, ਓਨੇ ਦਾ ਪੁੱਠਾ ਜੀ।
ਜੀ। ਠੀਕ ਹੈ।
ਐਨੀ ਗਾਰੰਟੀ ਨਾ ਤਾਂ ਕੋਈ ਕੰਪਨੀਆਂ ਸ਼ੰਪਨੀਆਂ ਵਾਲੇ ਲੈਣ, ਨਾ ਕੋਈ ਹੋਰ। ਇੱਥੇ ਜ਼ਬਾਨਾਂ ਦੀਆਂ ਗਾਰੰਟੀਆਂ ਨੇ ਬਾਈ, ਠੀਕ ਹੈ। ਤੇ ਨਾਗ ਦਾ ਬੱਚਾ ਹੈਗਾ ਭਾਈ। ਤੇ ਐਦੂੰ ਪਹਿਲਾਂ ਇੱਕ ਗੱਲ ਹੋਰ ਦੱਸ ਦਿੰਦਾ ਮੈਂ, ਬਾਈ ਵਰਗਿਆਂ ਨੇ ਫੁੱਲ ਤਸੱਲੀ ਕਰਕੇ ਬੱਚਾ ਲਿਆ, ਕੋਈ ਆਏਂ ਨਹੀਂ ਵੀ ਅਣਜਾਣ ਖੜ ਕੇ ਮੇਰੇ ਕੋਲੇ ਆ ਕੇ। ਤੇ ਬਾਈ ਐਜ਼ ਏ ਮੁਲਾਜ਼ਮ ਨੇ, ਸੂਬੇਦਾਰ ਸਾਹਿਬ ਨੇ, ਡਿਊਟੀ ਬਾਈ ਸੂਬੇਦਾਰੀ ਦੀ ਕਿੱਥੇ ਆਪਣੀ ਹੁਣ?
ਮੈਂ ਸ੍ਰੀਨਗਰ ਜੀ।
ਸ਼੍ਰੀਨਗਰ ਡਿਊਟੀ ਤੇ ਬਾਈ ਨੇ ਸਪੈਸ਼ਲ ਛੁੱਟੀਆਂ ਲਈਆਂ ਸੀ ਭਾਈ। ਮੈਂ ਬਾਈ ਨੂੰ ਵੀ ਆਖਿਆ ਸੀ, ਮੈਂ ਕਿਹਾ ਬਾਈ ਤੁਸੀਂ ਆਇਓ, ਤੁਹਾਨੂੰ ਹੀ ਬੱਚਾ ਦੇਣਾਗਾ। ਤੇ ਇੱਕ ਵਾਰੀ ਪਹਿਲਾਂ ਵੀ ਗੇੜਾ ਮਾਰ ਕੇ ਤੇ ਹੁਣ ਬਾਈ ਕਿੱਦੇ ਜਾਣਾ ਵਾਪਸ ਉੱਥੇ?
ਮੈਂ ਜਾਣਾ ਜੀ 10 ਤਰੀਕ ਨੂੰ।
10 ਤਰੀਕ ਨੂੰ, 10 ਤਰੀਕ ਨੂੰ ਬਾਈ ਨੇ ਜਾਣਾ। ਤੇ ਜੇ ਕੋਈ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਈ, ਪਹਿਲੀ ਗੱਲ ਤਾਂ ਹੁਣ ਬੱਚਿਆਂ ਬਾਰੇ ਤਾਂ ਬਾਈ ਫੋਨ ਨਾ ਕਰਿਓ ਹੁਣ। ਬੱਚੇ ਪੱਪੇ ਕੋਲੇ ਆ ਥੋੜਾ। ਬੱਚੇ ਜਿੰਨੇ ਵੀ ਸੀਗੇ ਭਾਈ ਬੁੱਕ ਸੀਗੇ ਆਪਦੇ, ਜਿਵੇਂ ਜਿਵੇਂ ਆਪਾਂ ਕਰ ਲੈਨੇ ਹੁੰਦੇ ਆ। ਤੇ ਬੁਕਿੰਗ ਕੋਈ ਆਪਣੀ ਪੈਸੇ ਦੀ ਨਹੀਂ ਹੁੰਦੀ ਆ। ਬਾਈ ਵੀ ਤੁਹਾਡੇ ਅੱਗੇ ਖੜਾ ਗਾ। ਇਹ ਤੋਂ ਪਹਿਲਾਂ ਬਾਈ ਕੋਈ ਪੈਸਾ ਲਿਆ ਆਪਾਂ? ਕੱਲਾ ਜ਼ਬਾਨ ਤੇ ਸੌਦਾ ਨਾ, ਕੱਲਾ ਜ਼ਬਾਨ ਦਾ ਸੌਦਾ ਕੀਤਾ ਗਾ। ਤੇ ਬਾਈ ਨੂੰ ਵਾਧਾ ਕਰੇ ਜਾਨਵਰ ਅੱਗੇ ਤੇ ਬਾਈ ਪਾਲਿਓ ਸ਼ੌਂਕ ਨਾਲ।
ਜੀ।
ਉਹ ਕੰਮ ਹੀ ਨਹੀਂ ਵੀ ਇਹਨੂੰ ਦੋ ਦੰਦ ਚਾਰ ਦੰਦ ਜਿਵੇਂ ਲੋਕ ਕਹਿੰਦੇ ਛੱਡਣਾ ਨਹੀਂ, ਉਹ ਨਹੀਂ। ਜਦੋਂ 6-7 ਮਹੀਨਿਆਂ ਦਾ ਹੋ ਗਿਆ, ਬੱਕਰੀਆਂ ਤੇ ਭਰਾ ਦਿਓ, ਬੱਚੇ ਦਿਓ, ਸਿੱਧੀ ਗੱਲ ਆ। ਜਾਨਵਰ ਜੇ ਨਾ ਆਇਆ, ਰਿਜ਼ਲਟ ਨਾ ਆਇਆ, ਆਪਾਂ ਬੈਠੇ ਹਾਂ।
ਠੀਕ ਹੈ।
ਠੀਕ ਆ। ਤੇ ਬਾਕੀ ਬਾਈ ਆਪਣਾ ਜਿਹੜਾ ਮੇਨ ਉਸਤਾਦ ਬਾਈ ਪੰਮਾ ਜੀ, ਉਹਦੇ ਕੋਲੇ ਵੀ ਸਪੈਸ਼ਲ ਗਏ ਸੀ, ਬਾਈ ਦੀ ਵੀ ਸਪੈਸ਼ਲ ਗੱਲ ਕਰਾਈ ਤੇ ਬਾਈ ਨੇ ਆਹੀ ਗੱਲ ਆਖੀ ਸੀ ਵੀ ਉਹ ਬੰਦਾ ਆਪਦੀਆਂ ਗੱਲਾਂ ਦਾ ਮਤੀ ਗਿਆ ਬਾਈ।
ਵੀ ਆਪਾਂ ਫੁੱਲ ਗਾਰੰਟੀ ਬਾਈ ਤੋਂ, ਬਾਈ ਦੇ ਗੱਲ ਕਰਨ ਨਾਲੋਂ ਪਹਿਲੇ ਦੇ ਦਿੱਤੀ ਸੀ ਬਾਈ ਵਰਗਿਆਂ ਨੂੰ। ਤੇ ਭਰਾ ਵਰਗਿਆਂ ਨੂੰ ਵਾਧਾ ਕਰੇ ਜੀ। ਠੀਕ ਹੈ ਬਾਪੂ, ਪਸੰਦ ਆ ਬੱਚਾ?
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਜਮਾ?
ਜਮਾ ਠੀਕ ਹੈ ਜੀ।
ਲੱਗਦਾ ਦਿਲ ਨੂੰ? ਪੁਰਾਣਾ ਬੰਦਾ ਤਾਂ ਤੈਨੂੰ ਪਤਾ ਹੈ ਹੁਣ ਜਾਨਵਰ ਦਾ।
ਠੀਕ ਹੈ, ਠੀਕ ਹੈ, ਵਧੀਆ।
ਤੇ ਉਹ ਠੀਕ ਹੈ?
ਹਾਂ, ਠੀਕ ਹੈ ਜੀ।
ਮਾਂ ਥੱਲੇ ਘੱਟੋ ਘੱਟ ਭਾਈ ਜੇ ਤੇ ਚੰਗੀ ਸੇਵਾ ਕਰੀਏ 4 ਲੀਟਰ ਦੁੱਧ ਕਢਾ ਦਾਂਗੇ ਆਪਾਂ। ਠੀਕ ਆ। ਤੇ ਜਿਵੇਂ ਮੇਰੇ ਕੋਲ ਨਾਰਮਲ ਬਾਪੂ ਸੇਵਾ ਰਹਿੰਦੀ ਆ 2.5-3 ਲੀਟਰ, ਐਵੇਂ ਕਹਿ ਦਈਏ ਵੀ ਐਵੇਂ ਫੜ ਮਰੀ ਜਾਣੀ।
ਹਾਂ, ਠੀਕ
ਵੀ ਇਹ 5 ਲੀਟਰ ਵਾਲੀ, ਹਾਂ, ਕਾਟ ਸੀਗਾ 38 39 ਕਾਟ ਦੀ ਬੱਕਰੀ ਆ ਜੀ। ਉਹਦੀਆਂ ਦੋ ਪੱਠਾਂ ਫਾਰਮ 'ਚ ਰੋਕੀਆਂ ਹੋਈਆਂ ਨੇ। ਵੀ ਜਿਹੜੀ ਚੀਜ਼ ਆਪਾਂ ਫਾਰਮ 'ਚ ਰੋਕ ਰੱਖੀ ਹੈ, ਉਹੀ ਤੁਹਾਨੂੰ ਗਾਂਹ ਬਰੀਡ ਵਾਸਤੇ ਦੇਈ ਜਾਂਦੇ। ਜਿਵੇਂ ਆਏ ਨੇ ਹੁਣ ਇਦੋਂ ਬਾਅਦ ਬੱਚੇ ਮੁੱਕ ਜਾਣਗੇ, ਗਾਂਹ ਚੱਕ ਚੱਕ ਕੇ ਵੇਚੀ ਚੱਲਾਂਗੇ।
ਹਾਂ, ਠੀਕ।
ਉਹ ਕੰਮ ਨਹੀਂ। ਤੇ ਬਾਪੂ ਜੀ ਨੂੰ ਵਾਧਾ ਕਰੇ ਭਾਈ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।